ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਲਾਡਲੀ ਭੈਣ, ਜਿਸ ਨੂੰ ਲਿਖਿਆ ਹੈ ਜੇ ਐਸ ਖਰੌੜ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਮੇਰੀ ਦਿਲੀ ਤਮੰਨਾ ਸੀ ਕਿ ਮੇਰੀ ਛੋਟੀ ਭੈਣ ਹੋਵੇ, ਪਰ ਮੇਰੀ ਕੋਈ ਭੈਣ ਨਹੀਂ ਸੀ। ਜਿਵੇਂ ਆਪਾਂ ਟੀਵੀ ਸੀਰੀਅਲ ਵਿੱਚ ਵੱਡੇ ਤੇ ਛੋਟੇ ਭੈਣ ਭਰਾਵਾਂ ਦਾ ਪਿਆਰ ਵੇਖਦੇ ਹੀ ਹਾਂ, ਇਹੀ ਵੇਖ ਕੇ ਮੈਨੂੰ ਵੀ ਛੋਟੀ ਭੈਣ ਦੀ ਇੱਛਾ ਹੋਈ। ਇਹ ਕਹਾਣੀ ਮੇਰੀ ਉਸ ਛੋਟੀ ਭੈਣ ਨੂੰ ਸਮਰਪਿਤ ਹੈ। ਇਹ ਕਹਾਣੀ ਕਾਲਪਨਿਕ ਤੌਰ ਤੇ ਚੱਲੇਗੀ। ਉੱਠ ਜਾਗ ਜਾ ਗੁੱਡੀ, ਹੋਰ ਕਿੰਨਾ ਸੋਏਂਗੀ? ਮੈਂ ਆਪਣੇ ਤੋਂ ਪੰਜ ਸਾਲ ਛੋਟੀ ਭੈਣ ਗੁਰਮਨ ਨੂੰ ਜਗਾ ਰਿਹਾ ਸੀ। ਗੁਰਮਨ ਚਾਦਰ ਨੂੰ ਹੋਰ ਲਪੇਟ ਕੇ ਸੌਂ ਗਈ। ਮੈਂ ਸੁੱਤੀ ਪਈ ਨੂੰ ਚੁੱਕਿਆ ਤੇ ਬਾਥਰੂਮ 'ਚ ਲਿਜਾ ਕੇ ਕੱਪੜੇ ਸਮੇਤ ਨਹਾ ਦਿੱਤਾ। ਇੱਕਦਮ ਜਾਗੀ ਗੁਰਮਨ ਮੇਰੇ ਨਾਲ ਰੁੱਸ ਗਈ। ਮੰਮੀ ਨੇ ਰੁੱਸੀ ਹੋਈ ਦੇ ਕੱਪੜੇ ਬਦਲੇ ਤੇ ਫੇਰ ਰੋਟੀ ਖਾ ਅਸੀਂ ਦੋਵੇਂ ਭੈਣ ਭਰਾ ਸਕੂਲ ਚਲੇ ਗਏ। ਰਾਹ ਜਾਂਦੇ ਸਮੇਂ ਮੈਂ ਕਿਹਾ ਕਿ ਕੀ ਗੱਲ, ਹਾਲੇ ਤੱਕ ਰੁੱਸਿਆ ਹੋਇਆ ਮੇਰਾ ਸ਼ੇਰ ਵੀਰਾ? ਵੀਰੇ ਤੂੰ ਠੀਕ ਨਹੀਂ ਕਰਿਆ, ਕੋਈ ਇਸ ਤਰ੍ਹਾਂ ਵੀ ਉਠਾ ਕੇ ਸੁੱਤੇ ਪਏ ਨੂੰ ਨਵਾ ਦਿੰਦਾ ਹੈ। ਮੈਂ ਕਿਹਾ, ਕੋਈ ਨਹੀਂ ਪੁੱਤ। ਮੈਂ ਗੁਰਮਨ ਨੂੰ ਪਿਆਰ ਨਾਲ ਕਦੇ-ਕਦੇ ਪੁੱਤ ਕਹਿ ਦਿੰਦਾ ਸੀ। ਸਾਡੇ ਦੋਹਾਂ ਤੋਂ ਵੱਡੀ ਇੱਕ ਹੋਰ ਭੈਣ ਸੀ, ਪਰ ਮੇਰਾ ਤੇ ਗੁਰਮਨ ਦਾ ਆਪਸ ਵਿੱਚ ਬਹੁਤ ਜ਼ਿਆਦਾ ਪਿਆਰ ਸੀ। ਕਿਸੇ ਰਿਸ਼ਤੇਦਾਰੀ ਵਿੱਚ ਜਾਣਾ ਹੁੰਦਾ ਤਾਂ ਅਸੀਂ ਦੋਵੇਂ ਹੀ ਇਕੱਠੇ ਜਾਂਦੇ। ਅੱਜ ਮੈਨੂੰ ਯਾਦ ਹੈ ਉਹ ਦਿਨ ਜਦੋਂ ਗੁਰਮਨ ਦਾ ਜਨਮ ਹੋਣਾ ਸੀ। ਗੁਰਮਨ ਤਾਂ ਮੇਰੇ ਵਾਂਗ ਘਰ ਵਿੱਚ ਵੀ ਪੈਦਾ ਹੋ ਗਈ ਸੀ। ਤੌਲੀਏ ਵਿੱਚ ਲਪੇਟ ਕੇ ਜਦੋਂ ਮੈਨੂੰ ਡਾਕਟਰ ਨੇ ਫੜਾਇਆ ਸੀ, ਮੈਂ ਬਹੁਤ ਖੁਸ਼ ਹੋਈ ਸੀ। ਅਗਲੇ ਦਿਨ ਸਵੇਰੇ ਗੁਰਦੁਆਰੇ ਵਿੱਚ ਜਾ ਕੇ ਦੇਗ ਕਰਵਾਈ। ਗੁਰੂ ਗ੍ਰੰਥ ਸਾਹਿਬ ਜੀ ਤੋਂ ਹੁਕਮਨਾਮਾ ਲੈ ਲਿਆ ਤੇ ਹੁਕਮਨਾਮੇ ਵਿੱਚ ਗੱਗਾ ਸ਼ਬਦ ਆਇਆ। ਨਾਮ ਮੈਂ ਰੱਖਿਆ ਗੁਰਮਨ। ਸ਼ਾਇਦ ਉਸ ਦਿਨ ਤੋਂ ਹੀ ਪਿਆਰ ਹੈ ਸਾਡਾ। ਇਹ ਸਭ ਸੋਚਦੇ ਹੋਏ ਸਕੂਲ ਪਹੁੰਚ ਗਏ ਅਸੀਂ। ਗੁੱਡੀ ਨੇ ਮੈਨੂੰ ਹਲੂਣ ਕੇ ਪੁੱਛਿਆ, ਕਿੱਧਰ ਖੋ ਗਿਆ ਵੀਰੇ? ਮੈਂ ਕਿਹਾ, ਕਿਤੇ ਵੀ ਨਹੀਂ। ਸਕੂਲ ਦੇ ਗੇਟ ਤੇ ਗੁਰਮਨ ਦੀ ਸਹੇਲੀ ਇੰਦਰਪ੍ਰੀਤ ਕੌਰ ਇੰਦੂ ਖੜ੍ਹੀ ਸੀ। ਗੁੱਡੀ ਮਸ਼ਕਰੀ ਕਰਦੀ ਕਹਿੰਦੀ ਹੈ, ਵੀਰੇ ਤੇਰੀ ਹੋਣ ਵਾਲੀ ਘਰ ਵਾਲੀ ਖੜ੍ਹੀ ਹੈ। ਮੈਂ ਗੁੱਡੀ ਦਾ ਕੰਨ ਪਕੜ ਕੇ ਕਿਹਾ, ਮੇਰੀ ਕੋਈ ਵਹੁਟੀ ਨਹੀਂ ਹੋ। ਇੰਦੂ ਮੇਰੀ ਕਲਾਸ ਵਿੱਚ ਪੜ੍ਹਦੀ ਸੀ, ਪਰ ਗੁਰਮਨ ਨਾਲ ਉਸਦੀ ਦੋਸਤੀ ਇਸ ਕਰਕੇ ਸੀ ਕਿ ਉਹ ਸਕੂਲ ਦੇ ਵਿਦਿਆਰਥੀਆਂ ਦੇ ਗਰੁੱਪ ਵਿੱਚ ਸੀ। ਇੰਦੂ ਉਸ ਗਰੁੱਪ ਦੀ ਮਨੀਟਰ ਸੀ। ਬਾਅਦ ਵਿੱਚ ਮੇਰੇ ਕਲਾਸ ਦੇ ਇੰਚਾਰਜ ਨੇ ਮੈਨੂੰ ਧੱਕੇ ਨਾਲ ਮੁੰਡਿਆਂ ਦੇ ਪਾਸਿਓਂ ਮਨੀਟਰ ਬਣਾ ਦਿੱਤਾ ਸੀ। ਮੁੰਡਿਆਂ ਤੇ ਕੁੜੀਆਂ ਦੀ ਗਿਣਤੀ ਚਾਲੀ ਸੀ। ਟੀਚਰ ਨੇ ਇੱਕ ਹਫ਼ਤੇ ਦਾ ਸਮਾਂ ਦਿੱਤਾ ਕਿ ਆਪਣੇ ਗਰੁੱਪ ਦਾ ਨਾਮ ਰੱਖੋ। ਮੈਂ ਗੁੱਡੀ ਇੰਦੂ ਤੇ ਬਲਕਾਰ ਨੇ ਮਿਲ ਕੇ ਗਰੁੱਪ ਦਾ ਨਾਮ ਰੱਖਿਆ। ਗਰੁੱਪ ਦਾ ਨਾਮ ਜੋਸ਼ੀਲੇ ਨੌਜਵਾਨ ਰੱਖਿਆ। ਬਲਕਾਰ ਮੇਰਾ ਬਹੁਤ ਵਧੀਆ ਮਿੱਤਰ ਸੀ। ਉਹ ਗੁਰਮਨ ਨੂੰ ਆਪਣੀ ਭੈਣ ਵਾਂਗ ਸਮਝਦਾ ਸੀ। ਸਕੂਲ ਖਤਮ ਕਰਨ ਤੋਂ ਬਾਅਦ ਮੈਂ ਤੇ ਗੁੱਡੀ ਘਰ ਆਏ ਤਾਂ ਸਾਡੀ ਵੱਡੀ ਭੈਣ ਬਲਜੀਤ ਆਈ ਹੋਈ ਸੀ। ਦੀਦੀ ਨੂੰ ਮਿਲੇ, ਹਾਲ ਚਾਲ ਪੁੱਛਿਆ। ਗੁਰਮਨ ਦੀਦੀ ਨੂੰ ਮਿਲ ਕੇ ਬਹੁਤ ਖੁਸ਼ ਸੀ। ਮੈਂ ਸਕੂਲੀ ਜਵਾਕ ਸੀ। ਦੀਦੀ ਦੇ ਆਉਣ ਕਾਰਨ ਗੁਰਮਨ ਮੈਨੂੰ ਭੁੱਲ ਹੀ ਗਈ ਸੀ। ਦੀਦੀ ਨਾਲ ਖਾਣਾ ਪੀਣਾ, ਦੀਦੀ ਨਾਲ ਸੌਣਾ, ਪੜ੍ਹਾਈ ਲਈ ਦੀਦੀ ਕੋਲ ਹੀ ਜਾਣਾ। ਗੁਰਮਨ ਦਾ ਇਹ ਬਦਲਾਅ ਮੈਨੂੰ ਵਧੀਆ ਨਾ ਲੱਗਿਆ। ਸਕੂਲ ਵਿੱਚ ਇੰਦੂ ਮੇਰੇ ਕਰੀਬ ਆ ਰਹੀ ਸੀ। ਇੰਦੂ ਮੈਂ ਆਪਣੀ ਇੱਕ ਚੰਗੀ ਦੋਸਤ ਤੋਂ ਇਲਾਵਾ ਉਸਨੂੰ ਕੁਝ ਵੀ ਨਹੀਂ ਸੀ ਸਮਝਦਾ, ਪਰ ਸ਼ਾਇਦ ਮੈਨੂੰ ਬਹੁਤ ਕੁਝ ਸਮਝੀ ਜਾਂਦੀ ਸੀ ਉਹ। ਇੰਦੂ ਦੇ ਪਿਤਾ ਸਰਕਾਰੀ ਨੌਕਰੀ ਤੇ ਸੀ। ਮੈਂ ਕਈ ਵਾਰ ਉਸਦੇ ਘਰ ਵੀ ਗਿਆ ਸੀ। ਰੋਅਬਦਾਰ ਦਿੱਖ ਵਾਲੇ ਇਨਸਾਨ ਸਨ ਉਹ। ਰਿਟਾਇਰਮੈਂਟ ਤੋਂ ਬਾਅਦ ਉਹ ਪਿੰਡ ਵਸ ਗਏ ਸੀ ਤੇ ਇੰਦੂ ਲਈ ਵੀ ਸਰਕਾਰੀ ਨੌਕਰੀ ਵਾਲਾ ਵਰ ਲੱਭਣ ਲੱਗ ਪਏ। ਬਾਰ੍ਹਵੀਂ ਜਮਾਤ ਤੋਂ ਇੰਦੂ ਦਾ ਵਿਆਹ ਫਿਕਸ ਸੀ। ਦੀਦੀ ਦੇ ਘਰ ਜਾਣ ਬਾਅਦ ਗੁਰਮਨ ਨੂੰ ਜਿਵੇਂ ਨਸ਼ਾ ਉਤਰ ਗਿਆ ਹੋਵੇ। ਹੁਣ ਉਸ ਨੂੰ ਵੀਰਾ ਯਾਦ ਆ ਗਿਆ ਸੀ। ਉਹ ਸ਼ਡਿਊਲ ਸੀ ਸਕੂਲ ਤੋਂ ਘਰ ਆ ਕੇ ਘਰ ਦੇ ਕੰਮ ਬਸ। ਮੈਨੂੰ ਕੰਪਿਊਟਰ ਵਿੱਚ ਦਿਲਚਸਪੀ ਸੀ। ਆਪਣਾ ਹੀ ਕੋਈ ਕੰਪਿਊਟਰ ਦਾ ਕੰਮ ਸ਼ੁਰੂ ਕਰ ਲੈਂਦਾ ਸੀ। ਪਰ ਇਸੇ ਦੌਰਾਨ ਪਹਿਲਾਂ ਦਾਦਾ ਤੇ ਫਿਰ ਪਾਪਾ ਮੈਨੂੰ ਛੱਡ ਰੱਬ ਕੋਲ ਜਾ ਵਸੇ। ਘਰ ਦੀ ਜ਼ਿੰਮੇਵਾਰੀ ਮੇਰੇ ਤੇ ਪੈ ਗਈ। ਪੈਲੀ ਠੇਕੇ ਤੇ ਦੇ ਕੇ ਘਰ ਦੇ ਗੁਜ਼ਾਰੇ ਲਈ ਕੰਮ ਲੱਭ ਲਿਆ। ਘਰ ਦਾ ਖਰਚਾ ਵਧੀਆ ਚੱਲੀ ਜਾਂਦਾ ਸੀ। ਹੁਣ ਗੁਰਮਨ ਮੈਨੂੰ ਮੇਰੀ ਛੋਟੀ ਭੈਣ ਨਹੀਂ ਬਲਕਿ ਇੱਕ ਧੀ ਨਜ਼ਰ ਆਉਂਦੀ ਸੀ। ਜਿੱਦਾਂ ਇੱਕ ਪਿਤਾ ਆਪਣੀ ਔਲਾਦ ਦੀ ਕੇਅਰ ਕਰਦਾ ਹੈ। ਇੰਦੂ ਨੇ ਮੇਰੇ ਨਾਲ ਹੀ ਕਾਲਜ ਵਿੱਚ ਦਾਖਲਾ ਲੈ ਲਿਆ। ਮੈਂ, ਗੁਰਮਨ ਤੇ ਇੰਦੂ ਤਿੰਨੇ ਇੱਕ ਕਲਾਸ ਵਿੱਚ ਪੜ੍ਹਦੇ ਸਾਂ। ਮੈਂ ਗੁਰਮਨ ਲਈ ਦੋ ਸਾਲ ਦਾ ਗੈਪ ਪਾ ਲਿਆ ਸੀ। ਇੰਦੂ ਫਾਲਤੂ ਵਿੱਚ ਹੀ ਮੇਰੇ ਲਈ ਆਪਣੇ ਸਮੇਂ ਤੇ ਪੜ੍ਹਾਈ ਦਾ ਬਲੀਦਾਨ ਦੇਈ ਜਾ ਰਹੀ ਸੀ। ਮੈਂ ਪੁੱਛਦਾ, ਕੋਈ ਜਵਾਬ ਨਾ ਦਿੰਦੀ। ਇਹ ਚੁੱਪੀ ਮੈਨੂੰ ਕਿਤੇ ਨਾ ਕਿਤੇ ਗਲਤ ਲੱਗਦੀ ਸੀ। ਮੈਂ ਆਪਣਾ ਕੰਪਿਊਟਰ ਦਾ ਕੰਮ ਜਾਰੀ ਰੱਖਿਆ। ਗੁਰਮਨ ਆਪਣੀ ਦੁਨੀਆ ਵਿੱਚ ਮਸਤ ਸੀ। ਉਸ ਦਾ ਸਕੋਪ ਇੱਕ ਟੀਚਰ ਬਣਨ ਦਾ ਸੀ। ਇੱਕ ਦਿਨ ਮੈਂ, ਗੁਰਮਨ ਤੇ ਇੰਦੂ ਬਾਈਕ ਤੇ ਤਿੰਨੇ ਸਵਾਰ, ਅੱਗੇ ਪੁਲਿਸ ਦਾ ਨਾਕਾ ਸੀ। ਲਾਇਸੈਂਸ ਤਾਂ ਸੀ ਨਹੀਂ ਸੀ ਮੇਰੇ ਕੋਲ, ਪਰ ਟ੍ਰਿਪਲ ਸਵਾਰੀ ਦਾ ਚਲਾਨ ਹੋ ਗਿਆ। ਮੂੰਹ ਲਟਕਾਈ ਘਰ ਆਏ। ਘਰੇ ਕਿਸੇ ਨੇ ਦੱਸਿਆ ਨਾ ਆ ਕੇ ਵੀ ਅੱਜ ਕੀ ਹੋਇਆ ਸੀ। ਇਹ ਸ਼ਾਇਦ ਜ਼ਿੰਦਗੀ ਦੀ ਗਲਤੀ ਸੀ। ਕੁਝ ਦਿਨ ਬਾਅਦ ਸਾਡੇ ਪੇਪਰ ਖਤਮ ਹੋਏ ਤੇ ਅਸੀਂ ਫ੍ਰੀ ਹੋ ਗਏ।
ਕਾਲਜ ਦੁਬਾਰਾ ਸ਼ੁਰੂ ਹੋਣ ਲਈ ਇੱਕ ਮਹੀਨਾ ਸੀ। ਇੱਕ ਮਹੀਨਾ ਇੰਦੂ ਸਵੇਰੇ ਤੋਂ ਸ਼ਾਮ ਤੱਕ ਮੇਰੇ ਘਰ ਹੀ ਰਹਿੰਦੀ। ਮੈਨੂੰ ਵਿਹਲ ਹੀ ਨਹੀਂ ਸੀ ਉਸ ਨਾਲ ਬਹਿ ਕੇ ਗੱਲਾਂ ਬਾਤਾਂ ਕਰ ਲਵਾਂ। ਪਰ ਗੁਰਮਨ ਤੇ ਘਰ ਵਾਲੇ ਸਮਝ ਗਏ ਸਨ ਕਿ ਇੰਦੂ ਹਰ ਰੋਜ਼ ਕਿਉਂ ਆਉਂਦੀ ਹੈ। ਇੱਕ ਦਿਨ ਜਦੋਂ ਮੈਂ ਘਰ ਨਹੀਂ ਸੀ ਤਾਂ ਮੰਮੀ ਨੇ ਇੰਦੂ ਦੇ ਪਿਤਾ ਨੂੰ ਘਰ ਸੱਦ ਲਿਆ ਤੇ ਉਸ ਸਮੇਂ ਮੇਰੀ ਐਂਟਰੀ ਹੋਈ। ਮੈਂ ਸਮਝ ਨਹੀਂ ਸੀ ਰਿਹਾ ਕਿ ਇੰਦੂ ਦੇ ਪਿਤਾ ਇੱਥੇ ਕਿਉਂ ਆਏ ਨੇ। ਗੁਰਮਨ ਦੀ ਹਾਸੀ ਤੋਂ ਮੈਂ ਕੁਝ ਸਮਝ ਨਾ ਸਕਿਆ। ਅੰਤ ਮੈਂ ਚੁੱਪੀ ਤੋੜਦਿਆਂ ਹੋਇਆਂ ਪੁੱਛਿਆ, ਕੀ ਗੱਲ ਹੋਈ, ਕੋਈ ਕੁਝ ਬੋਲੂਗਾ? ਇੰਦੂ ਪਿਤਾ ਹਰਨਾਮ ਸਿੰਘ, ਤੈਨੂੰ ਮੇਰੀ ਧੀ ਇੰਦਰਪ੍ਰੀਤ ਪਸੰਦ ਹੈ ਜਾਂ ਨਾ? ਮੈਨੂੰ ਇੱਕ ਝਟਕਾ ਲੱਗਿਆ ਜਦੋਂ ਮੈਨੂੰ ਇੰਦੂ ਦੇ ਪਿਤਾ ਹਰਨਾਮ ਸਿੰਘ ਨੇ ਕਿਹਾ ਸੀ ਕਿ ਉਹਨੂੰ ਮੇਰੀ ਧੀ ਇੰਦਰਪ੍ਰੀਤ ਕੌਰ ਪਸੰਦ ਹੈ ਜਾਂ ਨਹੀਂ। ਇਹ ਮਸਲਾ ਇੱਕ ਤਰ੍ਹਾਂ ਦਾ ਨਹੀਂ ਸੀ, ਸਗੋਂ ਦੋ ਤਰ੍ਹਾਂ ਦਾ ਸੀ। ਮੈਂ ਤੇ ਇੰਦੂ ਭਾਵੇਂ ਇਕੱਠੇ ਪੜ੍ਹੇ ਸੀ, ਪਰ ਮੇਰੇ ਤੇ ਉਸਦੀ ਸੋਚ ਵਿਚਾਰ ਵਿੱਚ ਉੱਨੀ ਇੱਕੀ ਦਾ ਫਰਕ ਸੀ। ਉਹ ਵਰਤਮਾਨ ਨੂੰ ਜੀ ਕੇ ਜ਼ਿਆਦਾ ਖੁਸ਼ ਸੀ, ਪਰ ਮੈਂ ਵਰਤਮਾਨ ਦੇ ਨਾਲ-ਨਾਲ ਭਵਿੱਖ ਦੀ ਸੋਚ ਰਿਹਾ ਸੀ ਕਿ ਅਜੇ ਮੇਰੀਆਂ ਜ਼ਿੰਮੇਵਾਰੀਆਂ ਬਹੁਤ ਨੇ। ਹਰਨਾਮ ਸਿੰਘ ਜੀ ਨੂੰ ਮੈਂ ਇਹੀ ਕਿਹਾ ਕਿ ਇੰਦੂ ਮੈਨੂੰ ਪਸੰਦ ਹੈ, ਪਰ ਮੈਂ ਅਜੇ ਵਿਆਹ ਨਹੀਂ ਕਰ ਸਕਦਾ। ਇੰਦੂ ਦੇ ਪਿਤਾ ਨੇ ਕਿਹਾ ਕਿ ਕੀ ਗੱਲ ਹੈ? ਮੈਂ ਕਿਹਾ, ਮੇਰੀਆਂ ਅਜੇ ਜ਼ਿੰਮੇਵਾਰੀਆਂ ਬਹੁਤ ਨੇ, ਫੇਰ ਮੰਗਣਾ ਕਰ ਲੈਂਦੇ ਹਾਂ ਅਤੇ ਫੇਰ ਵਿਆਹ ਕਰਵਾ ਲਵਾਂਗਾ। ਇੰਦੂ ਦੇ ਪਿਤਾ ਜਿਵੇਂ ਤੈਅ ਕਰਕੇ ਹੀ ਆਏ ਹੋਣ ਕਿ ਅੱਜ ਮੈਨੂੰ ਆਪਣਾ ਜਮਾਈ ਬਣਾ ਕੇ ਹੀ ਜਾਣਾ ਹੈ। ਅੰਤ ਘਰ ਵਾਲਿਆਂ ਦੀ ਸਹਿਮਤੀ ਨਾਲ ਅਗਲੇ ਦੋ ਦਿਨਾਂ ਬਾਅਦ ਮੇਰਾ ਮੰਗਣਾ ਰੱਖ ਦਿੱਤਾ। ਇਹ ਦੋ ਦਿਨਾਂ ਵਿੱਚ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ। ਇਹ ਦਿਨ ਮੈਨੂੰ ਬਹੁਤ ਭਾਰੀ ਮਹਿਸੂਸ ਹੋਏ, ਪਤਾ ਨਹੀਂ ਕਿਉਂ। ਮੇਰਾ ਉਹੀ ਸ਼ਡਿਊਲ ਸੀ, ਖੇਤ ਬੰਨੇ ਜਾਣਾ, ਹਰਾ ਚਾਰਾ ਵੱਢ ਕੇ ਲਿਆਉਣਾ। ਇੰਦੂ ਦਾ ਆਉਣਾ ਹੁਣ ਹੋਰ ਵੀ ਜ਼ਿਆਦਾ ਆਮ ਹੋ ਗਿਆ ਸੀ। ਇੱਕ ਦਿਨ ਹਰੇ ਚਾਰੇ ਲਈ ਕਿਆਰੇ ਤਿਆਰ ਕਰਨੇ ਸੀ, ਇਸ ਲਈ ਮੈਂ ਚਾਹ ਪੀ ਕੇ ਟਰੈਕਟਰ ਲੈ ਕੇ ਚਲਾ ਗਿਆ। ਉੱਥੇ ਟਾਈਮ ਲੱਗ ਗਿਆ ਤਾਂ ਮੰਮੀ ਨੇ ਮੇਰੀ ਰੋਟੀ ਗੁਰਮਨ ਤੇ ਇੰਦੂ ਦੇ ਹੱਥ ਖੇਤ ਭੇਜ ਦਿੱਤੀ। ਇੰਦੂ ਨੂੰ ਵੇਖ ਕੇ ਕਦੇ-ਕਦੇ ਮੇਰਾ ਬਲੱਡ ਪ੍ਰੈਸ਼ਰ ਲੋ ਹੋ ਜਾਂਦਾ ਸੀ। ਹੈਰਾਨੀ ਜਦ ਹੋਈ ਜਦ ਮੈਨੂੰ ਪਤਾ ਲੱਗਾ ਕਿ ਇੰਦੂ ਨੇ ਇੱਕ ਦਿਨ ਦੀ ਰੋਟੀ ਛੱਡ ਕੇ ਰਿਸ਼ਤੇ ਲਈ ਪਿਤਾ ਨੂੰ ਮਨਾਇਆ ਸੀ। ਮੈਂ ਕਹੀ ਪਰ੍ਹਾਂ ਰੱਖ ਕੇ ਵੱਟ ਤੇ ਬਹਿ ਗਿਆ। ਇੰਦੂ ਮੇਰੇ ਕਰੀਬ ਬੈਠ ਗਈ ਤੇ ਮੈਂ ਸੋਚਿਆ, ਇਹ ਇਸ ਦਾ ਪਿਆਰ ਕਿ ਆਕਰਸ਼ਣ। ਰੋਟੀ ਖਾਣ ਸਮੇਂ ਮੇਰੇ ਹੱਥ ਰੁਕੇ ਹੋਏ ਸੀ। ਉਹ ਮੈਨੂੰ ਪੁੱਛਣ ਲੱਗੀ ਕਿ ਸਬਜ਼ੀ ਵਧੀਆ ਨਹੀਂ ਲੱਗੀ? ਮੈਂ ਕਿਹਾ, ਨਹੀਂ, ਵਧੀਆ ਹੈ। ਫੇਰ ਹੱਥ ਰੋਕ ਦਿੱਤੇ। ਉਹ, ਮੈਂ ਐਂ ਨਹੀਂ ਪੁੱਛ ਰਿਹਾ ਸੀ, ਮੈਂ ਤਾਂ ਪੁੱਛ ਰਿਹਾ ਸੀ ਵੀ ਤੁਸੀਂ ਰੋਟੀ ਖਾਧੀ ਜਾਂ ਨਹੀਂ? ਨਹੀਂ, ਘਰ ਜਾ ਕੇ ਖਾ ਲਵਾਂਗੀ, ਤੁਸੀਂ ਖਾ ਲਓ।
ਬੇਸ਼ਰਮੀ ਦੇ ਮਾਰੇ ਰੋਟੀ ਕੀ ਸਵਾਹ ਲੰਘਣੀ ਸੀ। ਮੈਂ ਕਿਹਾ, ਮੇਰੇ ਨਾਲ ਖਾ ਲਓ ਪਲੀਜ਼। ਉਹ ਇੱਕ ਬੋਲ ਤੇ ਹੀ ਖਾਣ ਲੱਗ ਪਈ। ਮੈਨੂੰ ਵਧੀਆ ਮਹਿਸੂਸ ਹੋ ਰਿਹਾ ਸੀ। ਗੁੱਡੀ ਦੂਰ ਖੜ੍ਹੀ ਦੇਖ ਰਹੀ ਹੱਸ ਰਹੀ ਸੀ ਤੇ ਕਹਿਣ ਲੱਗੀ, ਤੁਸੀਂ ਉੱਨੀ ਸੌ ਸੰਤਾਲੀ ਵਾਲਿਆਂ ਵਾਂਗ ਪਿਆਰ ਕਰ ਰਹੇ ਹੋ। ਖਾ ਲਓ ਭਾਬੀ ਜੀ, ਤੁਸੀਂ ਰੋਟੀ ਖਾ ਲਵੋ। ਕਹਾਣੀ ਵਿੱਚ ਜੇ ਕੋਈ ਦੁਸ਼ਮਣ ਨਾ ਹੋਵੇ ਤਾਂ ਮੁੰਡੇ ਨੂੰ ਐਕਟਰ ਬਣਨ ਦਾ ਮੌਕਾ ਕਿੱਥੋਂ ਮਿਲੂ? ਪਰ ਜੇ ਅਜ਼ੀਜ਼ ਦੋਸਤ ਹੀ ਦੁਸ਼ਮਣ ਬਣ ਜਾਵੇ ਤਾਂ ਕੀ ਕਹਿ ਸਕਦੇ ਹਾਂ। ਮੈਂ ਇਸ ਗੱਲ ਤੋਂ ਅਣਜਾਣ ਸੀ ਕਿ ਬਲਕਾਰ ਇੰਦੂ ਨੂੰ ਪਸੰਦ ਕਰਦਾ ਹੈ, ਪਰ ਇਸ ਸਮੇਂ ਹਾਲਾਤ ਇਹ ਸਨ ਕਿ ਇੰਦੂ ਮੈਨੂੰ ਪਸੰਦ ਕਰਦੀ ਸੀ। ਮੇਰੇ ਤੋਂ ਬਲਕਾਰ ਉਸ ਦਿਨ ਦਾ ਰੁੱਸਿਆ ਹੋਇਆ ਸੀ ਜਿਸ ਦਿਨ ਦਾ ਮੰਗਣਾ ਹੋਇਆ ਸੀ ਮੇਰਾ। ਮੈਨੂੰ ਲੱਗਦਾ ਸੀ ਕਿ ਪਾਰਟੀ ਨਹੀਂ ਕੀਤੀ, ਇਸ ਲਈ ਸ਼ਾਇਦ ਨਾਰਾਜ਼ ਹੋਣਾ। ਪਰ ਗੱਲ ਕੁਝ ਹੋਰ ਹੀ ਸੀ। ਮੈਂ ਕਦੇ ਸ਼ਰਾਬ ਨਹੀਂ ਪੀਤੀ, ਪਰ ਉਸ ਦਿਨ ਬਲਕਾਰ ਤੋਂ ਸੱਚ ਬੁਲਾਉਣਾ ਲਈ ਮੈਂ ਪੀਣੀ ਚਾਹੀ ਤਾਂ ਇੰਦੂ ਦਾ, ਗੁੱਡੀ ਦਾ, ਸਭ ਦਾ ਚਿਹਰਾ ਮੇਰੇ ਅੱਗੇ ਘੁੰਮਣ ਲੱਗਾ। ਮੈਂ ਪੈਗ ਡੋਲ੍ਹ ਕੇ ਕੋਲਡ ਡਰਿੰਕ ਪਾ ਲਏ। ਬਲਕਾਰ ਨੂੰ ਉਹ ਪੈਗ ਹੀ ਨਜ਼ਰ ਆ ਰਿਹਾ ਸੀ, ਪਰ ਉਸਨੇ ਸੱਚਾਈ ਬੋਲਣੀ ਸ਼ੁਰੂ ਕਰ ਦਿੱਤੀ। ਬਲਕਾਰ ਦੇ ਅੱਗੇ ਦੇ ਸ਼ਬਦ, ਤੂੰ ਇੰਦੂ ਨਾਲ ਵਿਆਹ ਕਰਵਾ ਰਿਹਾ ਯਾਰ, ਤੂੰ ਯਾਰ ਮਾਰ ਕੀਤੀ। ਜੱਗੀ, ਇੰਦੂ ਨੂੰ ਮੈਂ ਪਹਿਲੇ ਦਿਨ ਤੋਂ ਹੀ ਪਸੰਦ ਕਰਦਾ ਸੀ, ਤੂੰ ਧੋਖੇਬਾਜ਼ ਹੈ। ਇੰਨਾ ਕੁ ਕਹਿ ਬਲਕਾਰ ਭੁੱਬਾਂ ਮਾਰ ਰੋਣ ਲੱਗ ਪਿਆ। ਰਾਤ ਕਾਫੀ ਹੋ ਚੁੱਕੀ ਸੀ। ਮੈਂ ਤੇ ਬਲਕਾਰ ਮੋਟਰ ਤੇ ਹੀ ਸੌਂ ਗਏ। ਮੈਂ ਸਾਰੀ ਰਾਤ ਨਾ ਸੁੱਤਾ। ਬਲਕਾਰ ਦਾਰੂ ਦੇ ਨਸ਼ੇ ਵਿੱਚ ਧੁੱਤ ਹੋ ਕੇ ਸੌਂ ਗਿਆ ਸੀ। ਮੈਂ ਸਵੇਰ ਚੜ੍ਹਨ ਦੀ ਉਡੀਕ ਕਰ ਰਿਹਾ ਸੀ। ਸਵੇਰ ਦੀ ਉਡੀਕ ਕਰਦੇ ਕਰਦੇ ਮੈਨੂੰ ਨੀਂਦ ਆਉਣ ਲੱਗੀ ਤਾਂ ਬਾਬਾ ਜੀ ਜਪੁਜੀ ਸਾਹਿਬ ਦਾ ਪਾਠ ਕਰਨ ਲੱਗ ਪਏ। ਮੈਂ ਉੱਠ ਕੇ ਮੋਟਰ ਤੇ ਨਹਾਉਣ ਲੱਗਾ, ਪਰ ਬਲਕਾਰ ਅਜੇ ਨਹੀਂ ਉੱਠਿਆ ਸੀ। ਮਨ ਇੰਨੇ ਸਵਾਲ ਜਵਾਬ ਕਰ ਰਿਹਾ ਸੀ ਕਿ ਉਹਨਾਂ ਦਾ ਕੋਈ ਅੰਤ ਨਹੀਂ ਸੀ। ਨਹਾ ਧੋ ਕੇ ਮੈਂ ਗੁਰਦੁਆਰੇ ਵੱਲ ਚਾਲੇ ਪਾ ਦਿੱਤੇ ਤੇ ਮੱਥਾ ਟੇਕਣ ਲਈ ਚਲਿਆ ਗਿਆ। ਬਾਬਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮੈਂ ਇਹ ਮੰਗ ਕਰ ਰਿਹਾ ਸੀ ਕਿ ਮੈਨੂੰ ਸਹੀ ਰਸਤਾ ਵਿਖਾਉਣ ਤੇ ਅਕਲ ਬਖਸ਼ਣ। ਮੋਟਰ ਤੇ ਆਇਆ ਤਾਂ ਬਲਕਾਰ ਉੱਠ ਗਿਆ ਸੀ। ਮੈਂ ਕਿਹਾ, ਠੀਕ ਹੈ? ਉਸ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਹੋਰ ਉਤਰ ਗਈ ਰਾਤ ਦੀ ਪੀਤੀ? ਤਾਂ ਉਹ ਹੱਸਣ ਲੱਗ ਪਿਆ। ਰਾਤ ਕੁਝ ਜ਼ਿਆਦਾ ਹੀ ਹੋ ਗਈ ਸੀ ਯਾਰ। ਮੈਂ ਕੋਈ ਗੱਲ ਨਹੀਂ ਕਹੀ। ਤੂੰ ਕਿੱਥੇ ਗਿਆ ਸੀ? ਮੈਂ ਪਾਪ ਧੋਣ ਗਿਆ ਸੀ ਗੁਰਦੁਆਰਾ ਸਾਹਿਬ। ਅੱਛਾ, ਠੀਕ ਹੈ। ਮੈਨੂੰ ਤਾਂ ਲੈ ਜਾਂਦਾ, ਕੱਲਾ ਹੀ ਪਾਪ ਧੋ ਆਇਆ ਏਂ। ਤੂੰ ਕਿਹੜੇ ਪਾਪ ਕੀਤੇ ਨੇ? ਨਹੀਂ ਯਾਰ, ਸ਼ਾਇਦ ਮੈਂ ਪਾਪ ਕੀਤੇ ਹੋਣਗੇ। ਚੱਲ ਘਰ ਚੱਲਦੇ ਹਾਂ। ਘਰ ਜਾ ਵੇਖਿਆ ਤਾਂ ਇੰਦੂ ਘਰ ਵਿੱਚ ਸੀ। ਮੈਂ ਬਲਕਾਰ ਦੇ ਵੱਲ ਵੇਖ ਰਿਹਾ ਸੀ, ਉਸ ਤੇ ਕੀ ਗੁਜ਼ਰ ਰਹੀ ਹੋਵੇਗੀ ਇਸ ਸਮੇਂ ਇੰਦੂ ਨੂੰ ਵੇਖ ਕੇ। ਮੈਂ ਗੁੱਡੀ ਨੂੰ ਦੋ ਕੱਪ ਚਾਹ ਲਈ ਕਿਹਾ ਤਾਂ ਗੁੱਡੀ ਨੇ ਇੰਦੂ ਨੂੰ ਭੇਜ ਦਿੱਤਾ।
ਗੁੱਡੀ ਨੂੰ ਵੀ ਕੀ ਪਤਾ ਸੀ ਇਸ ਬਾਰੇ। ਜੇ ਪਤਾ ਵੀ ਹੁੰਦਾ ਗੁੱਡੀ ਨੂੰ ਤਾਂ ਉਹ ਇੰਦੂ ਨੂੰ ਚਾਹ ਦੇ ਕੇ ਨਾ ਭੇਜਦੀ। ਮੈਂ ਮਨ ਹੀ ਮਨ ਫੈਸਲਾ ਕੀਤਾ, ਮੈਂ ਇੰਦੂ ਨਾਲ ਵਿਆਹ ਨਹੀਂ ਕਰਵਾਉਂਗਾ। ਇੰਦੂ ਦਾ ਵਿਆਹ ਬਲਕਾਰ ਨਾਲ ਹੋਵੇਗਾ। ਸ਼ਾਮ ਦਾ ਵੇਲਾ ਸੀ। ਗੁੱਡੀ ਤੇ ਇੰਦੂ ਪੰਜ ਵਜੇ ਵਾਲੀ ਚਾਹ ਲੈਣ ਆ ਗਏ ਸਨ। ਮੈਂ ਸੋਚਿਆ, ਇਹੀ ਸਹੀ ਟਾਈਮ ਹੈ ਇੰਦੂ ਨਾਲ ਗੱਲਬਾਤ ਕਰਨ ਦਾ। ਮੈਂ ਇੰਦੂ ਨੂੰ ਕੁਝ ਕਹਿਣ ਤੋਂ ਪਹਿਲਾਂ ਗੁੱਡੀ ਨੂੰ ਘਰ ਭੇਜਣਾ ਚਾਹੁੰਦਾ ਸੀ। ਮੈਂ ਗੁੱਡੀ ਨੂੰ ਘਰ ਜਾਣ ਲਈ ਕਿਹਾ ਤਾਂ ਉਹ ਮੇਰਾ ਕਹਿਣਾ ਮੰਨ ਚੁੱਪਚਾਪ ਚਲੀ ਗਈ। ਉਹ ਸਮਝ ਰਹੀ ਸੀ ਕਿ ਮੈਂ ਇੰਦੂ ਨਾਲ ਟਾਈਮ ਬਿਤਾਉਣਾ ਚਾਹੁੰਦਾ ਹਾਂ। ਉਹ ਦੰਦ ਦਿਖਾਉਂਦੀ ਚਲੀ ਗਈ। ਮੈਂ ਬਲਕਾਰ ਨੂੰ ਫੋਨ ਕਰ ਖੇਤ ਸੱਦਿਆ। ਇੰਦੂ ਚੁੱਪਚਾਪ ਬੈਠੀ ਵੇਖ ਰਹੀ ਸੀ ਕਿ ਮੈਂ ਕੀ ਕਰ ਰਿਹਾ ਸੀ। ਥੋੜ੍ਹੇ ਸਮੇਂ ਬਾਅਦ ਬਲਕਾਰ ਆ ਗਿਆ। ਦੋਹਾਂ ਦੇ ਸਾਹਮਣੇ ਸਾਰੀ ਗੱਲ ਦੱਸੀ ਤੇ ਮੈਂ ਆਪਣਾ ਫੈਸਲਾ ਸੁਣਾ ਦਿੱਤਾ। ਬਲਕਾਰ ਤੇ ਇੰਦੂ ਨੇ ਮੈਨੂੰ ਇੱਕੋ ਗੱਲ ਕਹੀ ਸੀ ਕਿ ਅਸੀਂ ਇੱਕ ਦੂਜੇ ਲਈ ਨਹੀਂ ਬਣੇ, ਤੂੰ ਕਿਉਂ ਕੁਦਰਤ ਦੇ ਫੈਸਲੇ ਦੇ ਖਿਲਾਫ ਜਾ ਰਿਹਾ ਹੈ? ਇੰਦੂ ਦੇ ਅੱਖਾਂ ਵਿੱਚ ਹੰਝੂ ਸਨ। ਬਲਕਾਰ ਕਹਿਣ ਲੱਗਾ, ਤੂੰ ਐਡਾ ਵੱਡਾ ਫੈਸਲਾ ਕਿਵੇਂ ਕਰ ਲਿਆ? ਮੈਂ ਮੰਨਦਾ ਇੰਦੂ ਮੇਰੀ ਪਸੰਦ ਸੀ, ਪਰ ਉਹ ਮੈਨੂੰ ਪਿਆਰ ਨਹੀਂ ਕਰਦੀ ਅਤੇ ਨਾ ਹੀ ਮੈਨੂੰ ਪਸੰਦ ਕਰਦੀ ਹੈ। ਮੈਨੂੰ ਸਮਝ ਨਹੀਂ ਆ ਰਿਹਾ ਕੁਝ। ਇੰਨਾ ਕੁਝ ਕਹਿਣ ਤੋਂ ਬਾਅਦ ਬਲਕਾਰ ਚੁੱਪ ਹੋ ਗਿਆ। ਰੋਂਦੀ ਹੋਈ ਇੰਦੂ ਬੋਲੀ, ਤੂੰ ਮੇਰੇ ਨਾਲ ਖੁਸ਼ ਰਹੇਂਗਾ ਜਾਂ ਨਹੀਂ? ਮੈਂ ਜਵਾਬ ਹਾਂ ਵਿੱਚ ਦਿੱਤਾ। ਮੈਂ ਬਲਕਾਰ ਨਾਲ ਕਿਵੇਂ ਖੁਸ਼ ਰਹਿ ਸਕਦੀ ਹਾਂ, ਜਦੋਂ ਕਿਤੇ ਮੈਂ ਉਸ ਨਾਲ ਦਿਲ ਹੀ ਨਹੀਂ ਸਾਂਝਾ ਕੀਤਾ। ਮੈਂ ਤੇਰੇ ਬਿਨਾਂ ਸਾਰੀ ਉਮਰ ਕੁਮਾਰੀ ਹੀ ਰਹਿ ਲਵਾਂਗੀ। ਇੰਨਾ ਕੁ ਕਹਿ ਇੰਦੂ ਨੇ ਮੈਨੂੰ ਜੱਫੀ ਪਾ ਲਈ। ਬਲਕਾਰ ਕਹਿੰਦਾ, ਇੰਦੂ ਮੇਰੇ ਭਾਗਾਂ ਵਿੱਚ ਨਹੀਂ ਲਿਖੀ ਸੀ। ਇਹ ਕਹਿੰਦਾ ਹੋਇਆ ਉਹ ਉੱਥੋਂ ਚੱਲ ਪਿਆ। ਕਾਫੀ ਸਮੇਂ ਤੱਕ ਮੈਂ ਤੇ ਇੰਦੂ ਗਲਵੱਕੜੀ ਪਾਈ ਬੈਠੇ ਰਹੇ। ਇੰਦੂ ਮਸੋਸੇ ਮੂੰਹ ਨਾਲ ਮੈਨੂੰ ਪੁੱਛਣ ਲੱਗੀ ਕਿ ਛੱਡੇਂਗਾ ਕਿ ਨਹੀਂ? ਮੈਂ ਕਿਹਾ, ਨਹੀਂ, ਕਦੇ ਵੀ ਨਹੀਂ ਛੱਡਦਾ। ਫਿਰ ਛੇਤੀ ਵਿਆਹ ਕਰਵਾ ਲੈ, ਮੈਨੂੰ ਹੁਣ ਤਾਂ ਘਰ ਆਉਣ ਲੱਗਿਆਂ ਸ਼ਰਮ ਜਿਹੀ ਆਉਂਦੀ ਹੈ। ਮੈਂ ਕਿਹਾ, ਕੋਈ ਕਰਦਾਂ ਕੁਝ ਮੈਂ। ਇੱਕ ਮਹੀਨੇ ਬਾਅਦ ਬਲਕਾਰ ਨੂੰ ਆਈਲੈਟਸ ਵਾਲੀ ਕੁੜੀ ਦਾ ਰਿਸ਼ਤਾ ਆ ਗਿਆ। ਉਸਨੇ ਹਾਂ ਕਰਤੀ ਤੇ ਦੋ ਚਾਰ ਮਹੀਨੇ ਬਾਅਦ ਉਹ ਇੰਗਲੈਂਡ ਚਲਾ ਗਿਆ। ਮੈਂ ਬਹੁਤ ਯਾਦ ਕਰਦਾ ਸੀ ਬਲਕਾਰ ਨੂੰ ਕਿ ਉਹ ਉਰੇ ਹੁੰਦਾ। ਫਰਵਰੀ ਮਹੀਨੇ ਵਿੱਚ ਮੇਰਾ ਤੇ ਇੰਦੂ ਦਾ ਜਨਮ ਦਿਨ ਆਉਂਦਾ ਸੀ। ਮੈਂ ਉਸ ਮਹੀਨੇ ਵਿੱਚ ਹੀ ਵਿਆਹ ਦਾ ਪ੍ਰੋਗਰਾਮ ਰੱਖ ਲਿਆ। ਬਹੁਤ ਹੀ ਧੂਮ-ਧਾਮ ਨਾਲ ਵਿਆਹ ਦਾ ਕਾਰਜ ਹੋ ਨਿਬੜਿਆ। ਇੰਦੂ ਸ਼ਾਇਦ ਉਸ ਦਿਨ ਸਭ ਤੋਂ ਵੱਧ ਖੁਸ਼ ਸੀ। ਠੰਡ ਦਾ ਮਹੀਨਾ ਸੀ। ਛੇਤੀ ਨੀਂਦ ਤਾਂ ਆਉਣ ਵਾਲੀ ਕਿੱਥੇ ਸੀ। ਮੈਂ ਇੰਦੂ ਨੂੰ ਕਿਹਾ, ਕਿਵੇਂ ਚੁੱਪ ਐਂ ਤੂੰ? ਕਹਿਣ ਲੱਗੀ, ਸਵੇਰੇ ਮੇਰੀ ਪਹਿਲੀ ਰਸੋਈ ਹੈ, ਕੀ ਬਣਾਵਾਂ ਮੈਂ? ਮੰਮੀ ਨੂੰ ਪੁੱਛ ਲਈਂ। ਕੋਈ ਨਹੀਂ, ਮੈਂ ਮੰਮੀ ਨੂੰ ਪੁੱਛ ਲਵਾਂਗੀ। ਪਤਾ ਨਹੀਂ ਉਸਨੂੰ ਕੀ ਸ਼ਰਾਰਤ ਸੁੱਝੀ।
ਰਜਾਈ ਵਿੱਚ ਹੱਥ ਬਾਹਰ ਕੱਢ ਕੇ ਮੇਰੇ ਰੌਣ ਲੱਗ ਪਈ। ਆਹ ਕੋਈ ਗੱਲ ਬਣੀ ਭਵਾਂ? ਹੋਰ ਕੋਈ ਗੱਲਬਾਤ ਨਹੀਂ। ਸਕੂਲ ਕਾਲਜ ਦਾ ਟਾਈਮ ਮੈਂ ਤੇਰੇ ਖਿਆਲਾਂ ਵਿੱਚ ਹੀ ਕੱਢਿਆ ਹੈ, ਤੇਰੇ ਖਿਆਲਾਂ ਵਿੱਚ ਹੀ ਰੁੱਝੀ ਰਹਿੰਦੀ ਸੀ। ਹੋਰ ਦੱਸ, ਪਿਆਰ ਕਿਵੇਂ ਕਰਦੇ ਹੁੰਦੇ ਐ? ਲਵ you ਕਹਿ ਫਿਰ ਗਲਵੱਕੜੀ ਪਾ ਲਈ। ਇਸ ਵਾਰ ਮੈਂ ਉਸ ਨੂੰ ਆਪਣੀਆਂ ਬਾਹਾਂ ਵਿੱਚ ਕੱਸ ਲਿਆ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ? ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।